ਹਾਂਜੀ, iPhone ਦਾ ਨਵਾਂ ਵਰਜਨ 18 update ਹੋ ਗਿਆ ਜੀ। ਬਹੁਤ ਵਧੀਆ ਵਰਜਨ ਹੈ, ਤੁਸੀਂ ਇਹਨੂੰ update ਕਰ ਸਕਦੇ ਹੋ। ਇਹਦੇ ਵਿੱਚ ਬਹੁਤ ਸੋਫਟਵੇਅਰ update ਕੀਤੇ ਗਏ ਨੇ। ਇਹ ਵਰਜਨ update ਕਰਨ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਸੈਟਿੰਗ 'ਚ ਜਾਣਾ ਪਊਗਾ ਫੋਨ ਦੀ 'ਚ, ਉਸ ਤੋਂ ਬਾਅਦ ਜਨਰਲ 'ਚ ਜਾਣਾ ਪਊਗਾ ਜੀ, ਸੋਫਟਵੇਅਰ update ਕਰਨਾ ਪਊਗਾ। ਇੱਥੇ ਦੇਖੋ ਜੀ, ਆਪਣਾ ਸੋਫਟਵੇਅਰ ਪਹਿਲਾਂ ਹੀ update ਹੋ ਗਿਆ ਜੀ, ਆਪਾਂ ਕੀਤਾ ਹੋਇਆ। ਇਹ ਆਪਾਂ update iPhone XS Max ਦੇ ਵਿੱਚ ਕੀਤਾ ਹੋਇਆ। ਬਾਕੀ ਮੇਨ ਗੱਲ ਜਿਹੜੀ ਇਸਦੀ ਜੀ, ਕੈਮਰੇ ਦੀ ਬਹੁਤ ਵਧੀਆ update ਆ ਗਿਆ ਵੀਡੀਓ ਦੇ ਵਿੱਚ। ਜਿਵੇਂ ਦੇਖੋ, ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਪਹਿਲਾਂ ਵੀਡੀਓ ਦੇ ਵਿੱਚ ਪੌਜ਼ ਨਹੀਂ ਸੀ ਕਰ ਸਕਦੇ, ਹੁਣ ਆਪਾਂ ਵੀਡੀਓ ਨੂੰ ਪੌਜ਼ ਕਰਕੇ ਦੁਬਾਰਾ ਫਿਰ ਉੱਥੇ ਵੀਡੀਓ ਸਟਾਰਟ ਕਰ ਸਕਦੇ ਹਾਂ, ਦੁਬਾਰਾ ਫਿਰ ਵੀਡੀਓ ਬਣਾ ਸਕਦੇ ਹਾਂ, ਜੋ ਪਹਿਲਾਂ ਨਹੀਂ ਸੀ ਹੁੰਦਾ iPhone ਦੇ ਵਿੱਚ, ਇਹ ਹੁਣ ਹੋਣ ਲੱਗ ਪਿਆ। ਹੁਣ ਕਿਸੇ ਪ੍ਰਕਾਰ ਦੀ ਵੀਡੀਓ ਬਣਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਸਾਡੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਕੋਈ ਵੇਖ ਕੇ ਇਸਦੀ ਸੈਟਿੰਗ ਕਰ ਸਕੇ, 18 ਵਰਜਨ ਕਰ ਸਕੇ। ਬਾਕੀ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਕਿ ਤੁਹਾਡੇ ਕੋਲ ਅਸੀਂ ਇੱਦਾਂ ਦੀ ਹੋਰ ਵੀਡੀਓ ਲੈ ਕੇ ਆ ਸਕੀਏ।